ਲੋ ਜੀ, ਇਹ ਇੱਕ ਸੌ ਤੇ ਇੱਕੀ ਨਾਮ ਨੇ ਜਿਹੜੇ ਹਾਜੀ ਸਾਹਿਬ ਨੂੰ ਹਜੇ ਤੱਕ ਯਾਦ ਨੇ, ਤੇ ਇਹ ਉਹ ਨਾਮ ਨੇ ਜਿਹੜੇ ਜਿਨ੍ਹਾਂ ਨੂੰ ਹਾਜੀ ਸਾਹਿਬ ਪਰਸਨਲੀ ਜਾਣਦੇ ਸਨ ਜਾਂ ਉਹ ਵੀ ਹਾਜੀ ਸਾਹਿਬ ਨੂੰ ਜਾਣਦੇ ਸਨ। ਇਹਨਾਂ ਦੇ ਅਗਰ ਕੋਈ ਦੋਹਤਰਿਆਂ ਪੋਤਰਿਆਂ ਦੇ ਵਿੱਚੋਂ, ਕੋਈ ਨਸਲ ਦੇ ਵਿੱਚੋਂ ਅਗਰ ਕੋਈ ਹੈ ਤੇ ਉਹਨਾਂ ਨੇ ਅਗਰ ਕੋਈ ਜ਼ਿਕਰ ਕੀਤਾ ਹੋਏਗਾ ਤੇ ਉਹਨਾਂ ਯਕੀਨਨ ਹਾਜੀ ਸਾਹਿਬ ਦਾ ਵੀ ਉਹਨਾਂ ਨਾਲ ਜ਼ਿਕਰ ਕੀਤਾ ਹੋਏਗਾ। ਤੇ ਅੱਜ ਵੀ ਉਹ ਅਗਰ ਨਾਮ ਲੈਣ ਆਪਣੇ ਕਿਸੇ ਵੱਡੇ ਦਾ ਤੇ ਹਾਜੀ ਸਾਹਿਬ ਸਾਰਾ ਦੱਸਦੇ ਨੇ ਕਿ ਇਹਦਾ ਪੁੱਤਰ ਹੈ ਫਲਾਣਾ ਸੀ। ਇਹ- ਇਹਦੇ ਵਿੱਚ ਕਈ ਜਿਹੜੇ ਨੇ ਪਿਓ ਪੁੱਤਰਾਂ ਦੇ ਨਾਮ, ਚੰਦ ਨਾਰੰਗ ਪਿਓ ਸੀ, ਯਾਨੀ ਇਹ ਵੇਖ ਲਓ ਇਸ ਲਿਸਟ ਦੇ ਵਿੱਚ ਅਠਵੰਜਾ ਨੰਬਰ ਦੇ ਗੋਕਲ ਚੰਦ ਨਾਰੰਗ ਦਾ ਨਾਮ ਆਣ ਡਿਆ। ਉਸ ਤੋਂ ਬਾਅਦ ਆਣ ਡਿਆ ਗਰਦਾਰੀ ਲਾਲ ਨੰਦਾ। ਇਹ ਦੋਵੇਂ ਬੰਦੇ ਬੜੇ ਮਸ਼ਹੂਰ ਸਨ ਜਿਹੜੇ ਨੇ ਲਾਲਾ ਗੋਕਲ ਚੰਦ ਨਾਰੰਗ, ਜਿਨ੍ਹਾਂ ਦੀ ਰਾਹ ਵਾਲੀ ਸ਼ੂਗਰ ਮਿਲ ਸੀ ਤੇ ਉਸ ਤੋਂ ਇਲਾਵਾ ਕੰਜ ਸ਼ੂਗਰ ਮਿਲ ਸੀ ਤੇ ਇੱਕ ਹਾਜੀ ਸਾਹਿਬ ਕਿਤੇ
ਯੂਪੀ,
ਇੱਕ ਯੂਪੀ 'ਚ ਵੀ ਇਹਨਾਂ ਦੀ ਸ਼ੂਗਰ ਮਿਲ ਸੀ। ਉਸ ਤੋਂ ਇਲਾਵਾ ਇਹ ਅਹ, ਕਾਨੂੰਨਦਾਨ ਵੀ ਸਨ ਲਾਹੌਰ ਜਿਹੜੀ ਸੀ ਉੱਥੇ ਆਪਣੇ
ਲਾਹੌਰ ਇਹਨਾਂ ਦਾ ਗੱਡੀਆਂ ਦੇ ਬਕਸੇ ਜਿਹੜੇ ਬਣਦੇ ਹਨ ਉਹ
ਬਾਡੀਆਂ ਯਾਨੀ।
ਫੈਕਟਰੀ।
ਉਸ ਤੋਂ ਇਲਾਵਾ ਗੁਲਜ਼ਾਰੀ ਗੁਲਜ਼ਾਰੀ ਲਾਲ ਨੰਦਾ, ਬਲਾਤੀ ਰਾਮ ਨੰਦਾ। ਇਹ ਬਲਾਤੀ ਰਾਮ ਨੰਦਾ ਹਾਜੀ ਸਾਹਿਬ ਗੁਰਦਾਰੀ ਲਾਲ ਨੰਦੇ ਦਾ ਪਿਓ ਸੀ, ਬਲਾਤੀ ਰਾਮ ਨੰਦਾ।
ਪਿਓ ਸੀ, ਬਾਪ ਸੀ ਉਦੋਂ ਉਦੋਂ ਹੀ ਸੌ ਸਾਲ।
ਰਾਮਚੰਦ, ਫਕੀਰ ਚੰਦ ਰਾਵਣ ਘਾਟ।
ਇਹ ਰਾਵਣ ਦਾ ਪਾਠ ਲੈਂਦਾ ਹੁੰਦਾ ਸੀ
ਰਾਵਣ ਦਾ ਪਾਠ ਕਰਦਾ ਹੁੰਦਾ ਸੀ ਅੱਛਾ, ਜਦੋਂ ਦੁਸਹਿਰਾ ਲੱਗਦਾ ਸੀ ਤੇ ਫਕੀਰ ਚੰਦ ਜਿਹੜਾ ਹੈ, ਰਾਵਣ ਦਾ ਕਰੈਕਟਰ ਜਿਹੜਾ ਉਹ ਬਣਦਾ ਸੀ, ਕਿਰਦਾਰ ਅਦਾ ਕਰ।
ਦੁਸਹਿਰੇ ਚ। ਇਹ ਰਾਵਣ
ਗੋਕਲ ਚੰਦ ਨਾਰੰਗ ਸੀ, ਲਾਲਾ ਗੋਕਲ ਚੰਦ ਨਾਰੰਗ, ਉਹ ਕਿੰਨੀ ਕੁ ਉਮਰ ਸੀ ਉਹਦੀ ਇੱਥੇ ਜਦੋਂ?
ਹਾਂ, ਉਹ ਇੱਥੇ ਉਹਦੀ ਉਮਰ ਉਦੋਂ ਨੱਬੇ ਕੁ ਸਾਲ ਹੈ ਸੀ।
ਅੱਛਾ, ਉਹ ਵੀ ਹੰਢਾ ਗਿਆ ਸੀ ਇਹਦਾ ਮਤਲਬ ਇੱਥੇ।
ਉਹ ਉਹ ਇੱਥੇ ਜਦੋਂ ਸਕੂਲ ਬਣਿਆ ਸੀ ਨਾ ਤੇ ਨੀਂਹ ਧਰੀ ਗਈ ਸੀ ਤੇ ਆਇਆ ਸੀ ਪੂਰਾ ਟਰੱਕ ਲੱਡੂ ਲੈ ਕੇ, ਐਡੇ ਐਡੇ ਲੱਡੂ।
ਇਹ ਬੱਦੋਕੀਆਂ ਵਾਲਾ। ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਗੱਲ ਹੈ।
ਆਹੋ।
ਅਸਲਾਮ ਵਾਲੇਕੁਮ ਭਾਈ ਸੱਜਣੋ। ਸੱਜਣੋ, ਅੱਜ ਅਸੀਂ ਫੇਰ ਬੈਠੇ ਆ ਹਾਜੀ ਸਾਹਿਬ ਕੋਲ ਤੇ ਜਿਸ ਤਰ੍ਹਾਂ ਕਿ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਹਾਜੀ ਸਾਹਿਬ ਨੇ ਕੋਈ ਇੱਕ ਸੌ ਪੰਜ ਨਾਮ ਜਿਹੜੇ ਨੇ ਉਹ ਲਿਖੇ ਸਨ ਤੇ ਉਹ ਕਿਸੇ ਸਾਥੀ ਵਾਸਤੇ, ਤੇ ਇਹ ਦੁਬਾਰਾ ਅਸਾਂ ਰਿਕੁਐਸਟ ਕੀਤੀ ਸੀ ਹਾਜੀ ਸਾਹਿਬ ਨੂੰ ਤੇ ਹਾਜੀ ਸਾਹਿਬ ਨੇ ਇਹ ਦੁਬਾਰਾ ਜਿਹੜੇ ਨੇ ਇੱਕ ਸੌ ਤੇ ਅੱਲਾ ਤੁਹਾਡਾ ਭਲਾ ਕਰੇ ਇੱਕੀ ਨਾਮ, ਇੱਕ ਸੌ ਦੇ ਇੱਕੀ ਨਾਮ ਹਾਜੀ ਸਾਹਿਬ ਨੇ ਦੁਬਾਰਾ ਸਾਡੇ ਵਾਸਤੇ ਲਿਖੇ ਨੇ। ਤੇ ਹੁਣ ਲਹਿੰਦੇ ਵਾਲਿਓ ਤੇ ਖਾਸ ਤੌਰ ਤੇ ਚੜ੍ਹਦੇ ਪੰਜਾਬ ਵਾਲਿਓ, ਇਹ ਸਾਰੇ ਤਿਆਰ ਹੋਈ ਹੋ ਤੁਹਾਡੀ ਜਿਹੜੀ ਹੈ ਨਾ ਜਨਮ ਭੂਮੀ ਤੇ ਜਿਹੜੇ ਜਿਹੜੇ ਬੰਦਿਆਂ ਦੀ ਇਹ ਜਨਮ ਭੂਮੀ, ਉਹ ਸਾਰਿਆਂ ਦੇ ਨਾਮ ਅਸੀਂ ਇਨਸ਼ਾਅੱਲਾ ਇਸ ਵੀਡੀਓ ਦੇ ਵਿੱਚ ਲਵਾਂਗੇ। ਤੇ ਅਸੀਂ ਪਹਿਲਾਂ ਫਿਰ ਇੱਕ ਇੱਕ ਕਰਕੇ ਨਾਮ ਲਵਾਂਗੇ ਤੇ ਫਿਰ ਹਾਜੀ ਸਾਹਿਬ ਨਾਲ ਵਿੱਚ ਗੁਫ਼ਤਗੂ ਕਰਾਂਗੇ, ਜਿਹੜੇ ਇਹਨਾਂ ਦੇ ਵਿੱਚ ਚੰਦ ਚੀਦਾ ਚੀਦਾ ਬੰਦੇ ਨੇ, ਜਿਵੇਂ ਲਾਲਾ ਗੋਕਲ ਚੰਦ ਨਾਰੰਗ ਤੇ ਜਾਂ ਜਿਸ ਤਰ੍ਹਾਂ ਗੁਲਜ਼ਾਰੀ ਲਾਲ ਨੰਦਾ, ਇਹ ਬੜੇ ਮਸ਼ਹੂਰ ਕਰੈਕਟਰ ਹੋਏ ਨੇ ਤੇ ਇਹਨਾਂ ਦੇ ਬਾਰੇ ਵੀ ਹਾਜੀ ਸਾਹਿਬ ਨਾਲ ਗੱਲ ਕਰਾਂਗੇ। ਅੱਛਾ, ਜਿਹੜੇ ਹਾਜੀ ਸਾਹਿਬ ਨੇ ਨਾਮ ਲਿਖੇ ਨੇ ਇਹਨਾਂ ਦੇ ਵਿੱਚ, ਉਹ ਮੈਂ ਤੁਹਾਨੂੰ ਜ਼ਰਾ ਜਲਦੀ ਨਾਲ ਪੜ੍ਹ ਕੇ ਸੁਣਾ ਦਿੰਦਾ।
ਅੱਛਾ ਜੀ, ਇਹਦੇ ਚ ਨਾਮ ਨੇ ਸਰਦਾਰ ਬਖਸ਼ੀਸ਼ ਸਿੰਘ, ਸਰਦਾਰ ਸੂਰਤ ਸਿੰਘ, ਸਰਦਾਰ ਜੋਗਿੰਦਰ ਸਿੰਘ, ਸਰਦਾਰ ਇੰਦਰ ਸਿੰਘ ਥਾਣੇਦਾਰ, ਸਮਿੰਦਰ ਸਿੰਘ, ਬਾਪੂ ਲਾਲ ਸਿੰਘ, ਸਰਦਾਰ ਬਲਵੰਤ ਸਿੰਘ, ਜਾਨਪਾਲ ਸਿੰਘ, ਨਰਾਇਣ ਸਿੰਘ, ਗੌਰ ਸਿੰਘ, ਵਜ਼ੀਰ ਸਿੰਘ, ਸਰੂਪ ਸਿੰਘ, ਸਰੂਪ ਸਿੰਘ ਕਰਨਲ, ਹਾਕਮ ਸਿੰਘ, ਪ੍ਰਕਾਸ਼ ਸਿੰਘ, ਰਵਿੰ- ਰਹਿੰਦਰ ਰਵਿੰਦਰ ਸਿੰਘ, ਅੱਗੇ ਰਿਪਰ ਰਿਪਰਨ ਸਿੰਘ ਰਿਪਰਨ ਸਿੰਘ, ਸਰਦਾਰ ਇਕਬਾਲ ਸਿੰਘ, ਰਗਬੀਰ ਸਿੰਘ ਥਾਣੇਦਾਰ, ਦਲੀਪ ਸਿੰਘ, ਹੀਰਾ ਸਿੰਘ, ਜਗੀਰ ਸਿੰਘ, ਰਜਵੰਤ ਸਿੰਘ, ਜਸਵੰਤ ਸਿੰਘ, ਮੁਲੱਖਾ ਸਿੰਘ, ਜੀ ਜੀ ਮੁਲਖਾ ਸਿੰਘ, ਬਾਪੂ ਗਾਨ ਸਿੰਘ,
ਹਾਂ ਹਾਂ ਮੁਲਕ ਮੁਲਖਾ। ਭਗਵਾਨ।
ਨਹੀਂ, ਭਗਵਾਨ ਅਲੱਗਾ ਲਿਖਿਆ ਹੈ ਸਾਹਿਬ।
ਅੱਛਾ,
ਅੱਛਾ, ਭਗਵਾਨ ਸਿੰਘ, ਕਰਤਾਰ ਸਿੰਘ, ਦਰਸ਼ਨ ਸਿੰਘ, ਵਜ਼ੀਰ ਸਿੰਘ, ਅਵਤਾਰ ਸਿੰਘ, ਇੰਦਰ ਸਿੰਘ ਛੀਨਾ, ਬੂਟਾ ਸਿੰਘ, ਸੋਹਣ ਸਿੰਘ, ਕਾਂ ਸਿੰਘ, ਭਗਵਾਨ ਸਿੰਘ, ਕਪੂਰ ਸਿੰਘ, ਨਿਹਾਲ ਸਿੰਘ, ਦਲੀਪ ਸਿੰਘ, ਵਜ਼ੀਰ ਸਿੰਘ ਨੰਬਰਦਾਰ, ਦਲੀਪ ਸਿੰਘ, ਕਿਰਪਾਲ ਸਿੰਘ, ਹਰਬੰਸਲ ਸਿੰਘ, ਸਰਜੀਤ ਸਿੰਘ, ਬਾਪੂ ਗੰਗਾ ਸਿੰਘ, ਮੰਗਲ ਸਿੰਘ, ਸੋਰਨ ਸਿੰਘ, ਸੋਹਣਾ ਸਿੰਘ, ਹਰਨਾਰਾਇਣ ਸਿੰਘ, ਹਰਨਾਰਾਇਣ ਮੰਨਤ ਮਿਹਨਤ ਮ- ਮੰਨਤ, ਹਰਨਾਰਾਇਣ ਮੰਨਤ।
ਹਾਂ ਹਾਂ ਮਨਤ ਮੰਤ ਮਨ ਮਨ
ਇਹ ਅੱਗੇ ਹਿੰਦੂ ਜਿਹੜੇ ਨੇ ਉਹਨਾਂ ਦੇ ਨਾਮ ਸ਼ੁਰੂ ਹੋ ਗਏ ਨੇ। ਹਰਕ੍ਰਿਸ਼ਨ ਦਾਸ, ਰਮਸ਼ੀਰ ਦਾਸ, ਤਪੱਸਿਆ ਦਾਸ, ਸ਼ੋਰੀ ਲਾਲ, ਰਾਮ ਲਾਲ, ਚਰਨਜੀਤ, ਬਾਬਾ ਗੰਗਾ ਰਾਮ, ਚਨੋ ਚਨੋ ਹਾਜੀ ਸਾਹਿਬ, ਇਹ ਨਾਂ ਥੋੜਾ ਜਿਹਾ ਮੁਸ਼ਕਲ ਜਿਹਾ ਲਿਖਿਆ, ਸਨੋਹਰ ਸਨੋਹਰ ਲਾਲ,
ਮਨੋਹਰ ਲਾਲ।
ਮਨੋਹਰ ਲਾਲ, ਮਨੋਹਰ ਲਾਲ।
ਮਨੋਹਰ ਲਾਲ।
ਤੇ ਹਾਜੀ ਸਾਹਿਬ ਨੇ ਲਿਖਿਆ ਜੇ ਅਠਵੰਜਾ ਨੰਬਰ ਤੇ ਗੋਕਲ ਚੰਦ ਨਾਰੰਗ, ਯਾਨੀ ਇਹ ਵੇਖ ਲਓ, ਇਸ ਲਿਸਟ ਦੇ ਵਿੱਚ ਅਠਵੰਜਾ ਨੰਬਰ ਤੇ ਗੋਕਲ ਚੰਦ ਨਾਰੰਗ ਦਾ ਨਾਮ ਆਣ ਡਿਆ। ਉਸ ਤੋਂ ਬਾਅਦ ਆਣ ਡਿਆ ਗਰਦਾਰੀ ਲਾਲ ਨੰਦਾ। ਇਹ ਦੋਵੇਂ ਬੰਦੇ ਬੜੇ ਮਸ਼ਹੂਰ ਸਨ ਜਿਹੜੇ ਨੇ ਲਾਲਾ ਗੋਕਲ ਚੰਦ ਨਾਰੰਗ, ਜਿਨ੍ਹਾਂ ਦੀ ਰਾਹ ਵਾਲੀ ਸ਼ੂਗਰ ਮਿਲ ਸੀ ਤੇ ਉਸ ਤੋਂ ਇਲਾਵਾ ਕੰਜ ਸ਼ੂਗਰ ਮਿਲ ਸੀ ਤੇ ਇੱਕ ਹਾਜੀ ਸਾਹਿਬ ਕਿਤੇ ਯੂ
ਯੂਪੀ।
ਇੱਕ ਯੂਪੀ 'ਚ ਵੀ ਇਹਨਾਂ ਦੀ ਸ਼ੂਗਰ ਮਿਲ ਸੀ। ਉਸ ਤੋਂ ਇਲਾਵਾ ਇਹ ਅਹ, ਕਾਨੂੰਨਦਾਨ ਵੀ ਸਨ ਲਾਹੌਰ ਜਿਹੜੀ ਸੀ ਉੱਥੇ ਆਪਣੇ ਅਸੈਂਬਲੀ ਤੇ
ਲਾਹੌਰ ਇਹਨਾਂ ਦਾ ਗੱਡੀਆਂ ਦੇ ਬਕਸੇ ਜਿਹੜੇ ਬਣਦੇ ਹਨ, ਉਹ ਫੈਕਟਰੀ ਫੈਕਟਰੀ ਫੈਕਟਰੀ
ਬਾਡੀਆਂ ਯਾਨੀ ਹਾਂ ਗੱਡੀ ਦੀਆਂ ਜਿਹੜੇ ਬ- ਉਹਨਾਂ ਦਾ ਵੀ ਕੰਮ ਸੀ। ਉਸ ਤੋਂ ਇਲਾਵਾ ਗੁਲਦਾਰੀ ਗੁਲਜ਼ਾਰੀ ਲਾਲ ਨੰਦਾ, ਬਲਾਤੀ ਰਾਮ ਨੰਦਾ। ਇਹ ਬਲਾਤੀ ਰਾਮ ਨੰਦਾ ਹਾਜੀ ਸਾਹਿਬ ਗੁਰਦਾਰੀ ਲਾਲ ਨੰਦੇ ਦਾ ਪਿਓ ਸੀ, ਬਲਾਤੀ ਰਾਮ ਨੰਦਾ।
ਪਿਓ ਸੀ, ਬਾਪ ਸੀ ਆ। ਉਦੋਂ ਉਦੋਂ ਹੀ ਸੌ ਸਾਲ ਦਾ।
ਅੱਛਾ ਅੱਛਾ ਅੱਛਾ। ਨੱਥਾ ਰਾਮ ਨੰਦ, ਬਾਬਾ ਨਾੜੀ ਦਾਸ, ਮਾਇਆ ਰਾਮ ਨੰਦ, ਸਾਗਰ ਮਲ ਨੰਦ, ਸ਼ਾਹ ਬਲਮ ਬਾਲਮ ਕੰਦ, ਸ਼ਾਹ ਬਾਲਮ ਕੰਦ ਜਿਹਦਾ ਅਸਾਂ ਘਰ ਵੀ ਵੇਖਿਆ ਸੀ।
ਨੰਦਾ। ਹਾਂ।
ਖਤੋਰੀ ਖਤੋਰੀ ਲਾਲ, ਬੋਸ਼ਨ ਲਾਲ, ਬਾਪੂ ਪ੍ਰਕਾਸ਼ ਲਾਲ, ਬਾਪੂ ਕ੍ਰਿਸ਼ਨ ਚੰਦ, ਸੂਰਜ ਮਲੀ, ਸੂਰਜ ਮਲਕੀ ਲਿਖਿਆ। ਸੂਰਜ ਨਾਮ ਹੈ ਜੀ, ਅੱਗੇ ਮੱਲੀ ਹੈ ਜਾਂ ਮਲਕੀ ਹੈ, ਹੁਣ ਥੋੜਾ ਜਿਹਾ ਇਹ ਹਾਜੀ ਸਾਹਿਬ ਵੇਖਿਆ ਜੀ। ਸੂਰਜ,
ਇਹ ਉਹ ਸੂਰਜ ਹੋਣਾ ਬਾਬੂ ਕ੍ਰਿਸ਼ਨ ਲਾਲ ਦਾ ਪੁੱਤਰ।
ਸੂਰਜ ਲਾਮ,
ਸੂਰਜ ਲਾਲ।
ਸੂਰਜ ਲਾਲ,
ਉਹਦਾ ਨਾਂ ਸੂਰਜ ਲਾਲ, ਛੋਟਾ ਚੰਦਰ ਸੀ।
ਹਾਂਜੀ, ਛੋਟਾ ਚੰਦਰ, ਠੀਕ ਹੈ ਜੀ। ਸੂਰਜ ਲਾਲ ਚੰਦਰ ਪਹਿਲਵਾਨ, ਸਨਾਰੀ ਲਾਲ ਪਹਿਲਵਾਨ, ਜੋਗਿੰਦਰ ਲਾਲ ਪਹਿਲਵਾਨ, ਬਾਪੂ ਗੋਪਾਲ ਦਾਸ ਤਲੇਕਰ ਤਲੇਕਰ ਰਾਜ, ਕਸਤੂਰੀ ਲਾਲ, ਗਿਆਨ ਚੰਦ, ਗਿਆਨ ਰਾਮ ਚੰਦ, ਫਕੀਰ ਚੰਦ ਰਾਵਣ ਘਾਟ।
ਹਾਂ। ਹਾਂ। ਇਹ ਰਾਵਣ ਦਾ ਪਾਠ ਲੈਂਦਾ ਹੁੰਦਾ ਸੀ
ਰਾਵਣ ਦਾ ਪਾਠ ਕਰਦਾ ਹੁੰਦਾ ਸੀ ਅੱਛਾ, ਜਦੋਂ ਦੁਸਹਿਰਾ ਲੱਗਦਾ ਸੀ ਤੇ ਫਕੀਰ ਚੰਦ ਜਿਹੜਾ ਹੈ, ਰਾਵਣ ਦਾ ਕਰੈਕਟਰ ਜਿਹੜਾ ਉਹ ਬਣਦਾ ਸੀ, ਕਿਰਦਾਰ ਅਦਾ ਕਰਦਾ ਸੀ ਉਹਦਾ।
ਦੁਸਹਿਰੇ 'ਚ। ਇਹ ਰਾਵਣ। ਹਾਂ ਹਾਂ।
ਅੱਛਾ ਜੀ। ਮੁਲਰਾਜ ਮਹਿਰ ਸਤਿਆ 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 ਥਾ। ਮੁਲਰਾਜ ਮਹਿਰ, ਇਹ ਤੁਹਾਂ ਲਿਖਿਆ ਸਤਿਆ ਸਤਿਆ ਥਾ ਜਾਂ ਮਤੀਆ ਮਤੀਆ, ਇਹ ਵੇਖੋ ਹਾਂ, ਇਹ ਵੀ ਅੱਗੇ ਕੋਈ ਕਰੈਕਟਰ ਹੀ ਲਿਖਿਆ ਤੁਸਾਂ।
ਕਿਹੜਾ ਇਹ?
ਇਹ ਵਾਲਾ ਹੈ ਸਾਹਿਬ।
ਆਹੋ, ਇਹ ਐਨਕ ਵੀ ਨਹੀਂ ਨਾ ਪੜਾਈ ਹੈ।
ਅੱਛਾ, ਕੋਈ ਨਹੀਂ ਜੀ,
ਚਲੋ।
ਇਹਨੇ ਨਾਮ ਹਾਜੀ ਸਾਹਿਬ ਹਾਂ ਬੋਲ ਛੱਡੇ ਨੇ।
ਹਾਂ।
ਮਸਕਰਾ ਰਾਮ ਬ੍ਰਾਹਮਣ, ਮਸਹਰ, ਮਸਕਰਾ ਜਾਂ ਮਸਹਰਾ, ਮਸਰਾ।
ਮਥਰਾ ਮਥਰਾ।
ਅੱਛਾ ਜੀ। ਮਲਕਰਾਜ ਬ੍ਰਾਹਮਣ, ਦੇਸਰਾਜ ਪਹਿਲਵਾਨ, ਹੀਰਾ ਲਾਲ ਤਰਖਾਨ, ਬਾਪੂ ਸ਼ਬਾ ਸ਼ਬਲਾਲ ਰਾਮ, ਮੋਹਨਦਾਸ ਨੰਦ ਲਾਲ ਜ਼ਰਗਰ, ਸੁਨਿਆਰਾ ਹੋਣਾ, ਮਕੰਦ ਲਾਲ ਜ਼ਰਗਰ, ਬੇਜ ਹਜਾਮ, ਇਹ ਨਾਈਆਂ ਦਾ ਕੰਮ ਕਰਦਾ ਸੀ ਜੀ।
ਹਾਂ। ਇਹ ਬੇਜੂ ਬੇਜਾ ਬੇਜਾ।
ਅੱਛਾ, ਬੇਜ ਰੱਖਾ ਹਜਾਮ।
ਹਾਂਜੀ।
ਅੱਗੇ ਜੀ ਬਲਦੀਪ ਰਾਜ, ਸਤਪਾਲ, ਆਗਾ ਰਾਮ, ਪ੍ਰਾਹਨ ਦਾਸ, ਬਲਦੀਪ ਲਾਲ, ਬਾਪੂ ਵਜ਼ੀਰ ਪੰਡਤ, ਭਾਈ ਧਰਮ ਲਾਲ, ਸਰਜੀਤ ਸਿੰਘ, ਜੋਗਿੰਦਰ ਲਾਲ, ਹੰਸਰਾਜ ਰਾਜ
ਇਸ ਇਸ ਮੈਨੂੰ ਚਾਕੂ ਮਾਰਿਆ ਜੀ ਜੋਗਿੰਦਰ ਨੇ।
ਜੀ। ਅੱਛਾ, ਜੋਗਿੰਦਰ ਤੁਹਾਨੂੰ ਮਾਰਿਆ ਸੀ ਚਾਕੂ।
ਚਾਕੂ ਇਹ।
ਹਾਂ, ਅੱਛਾ ਜੀ। ਹੰਸਰਾਜ
ਚੌਦਾਂ ਸਾਲ ਰਹੇ ਨੇ, ਉਹ ਮੇਰੇ ਮੱਥੇ ਨਹੀਂ ਨੇ ਲਾਇਆ, ਖਰ ਕਿਤੇ ਉਡਾ ਖੜਿਆ ਨੇ। ਤੇ ਮੈਂ ਆਖਾਂ ਵੀ, ਮੈਂ ਕਿਹਾ ਖੇਡਦਿਆਂ ਖੇਡਦਿਆਂ ਵੱਜਿਆ, ਮੈਂ ਕੁਛ ਨਹੀਂ ਆਂਦਾ ਤੁਸੀਂ।
ਅੱਛਾ
ਉਹ ਨਾ ਮੈਨੂੰ ਘਰਦਿਆਂ ਪੜ੍ਹਨ ਦਿੱਤਾ, ਦੋ ਮਹੀਨੇ ਰਹਿੰਦੇ ਹਨ ਪੰਜਵੀਂ ਜਮਾਤ ਦੇ।
ਅੱਛਾ ਜੀ, ਰਮੇਨ ਰਾਮ, ਰਾਵਾਰ ਰਵਾਰ ਰੋ ਰਕਾ ਲਾਲ, ਰਾਵਾ ਰਕਾ ਲਾਲ, ਦਰਗਦਾ ਦਰ ਦਰਗਦਾਸ ਸਿੰਘ, ਨਹੀਂ ਇਹ ਬਲਕਿ ਦਰਗਦਾਸ ਹੀ ਹੈ ਸਿਰਫ ਨਾਮ। ਅੱਗੇ ਹੀਲਾ ਜ਼ਰਗਰ, ਹੇਲਾ ਜ਼ਰਗਰ, ਗਿਆਨ ਚੰਦ ਸਾਂਝ ਵਾਲਾ, ਸੰਜਨਦ ਵਾਲਾ ਜਾਂ ਸਾਂਝ ਵਾਲਾ, ਯਦੂ ਗੁਲਭੂਸ਼ਣ, ਮਾਸਟਰ ਬੂਟਾ ਰਾਮ, ਮਾਸਟਰ ਸ੍ਰੀ ਕ੍ਰਿਸ਼ਨ ਸ਼ੇਵਾ, ਹਾਂਜੀ, ਮਾਸਟਰ ਗਣਪਤ, ਤਾਰਾ
ਇਹ ਦੋਨੋਂ ਮਾਸਟਰ ਸਾਡੇ ਆ ਗਏ।
ਇਹਦੇ ਕੋਲ ਤੁਸੀਂ ਪਹਿਲੀ ਪੜ੍ਹਦੇ ਹੁੰਦੇ।
ਪਰਵਰ, ਤਾਰਾ ਚੰਦ ਨਾਰੰਗ, ਬਲਦੇਵ ਰਾਜ, ਮਾਮਾ ਭਾਗ ਲਾਲ, ਬਾਬਾ ਮਹਿਲਾ ਰਾਮ, ਕਸਤੂਰੀ ਲਾਲ ਪੋਤਾ, ਅੱਗੇ ਦੇ ਪਿਓ ਦਾ ਨਾਂ ਲਿਖਿਆ, ਧਰਮ ਹੀਰ ਨੰਦਾ, ਸੋਰਨ ਲਾਲ ਨੰਦਾ, ਹਕੀਮ ਜਮੇਤਾ ਜਮਨਾ ਨਾਥ, ਜਮਨਾ ਨਾਥ, ਜਮਨਾ ਨਾਥ, ਅਮਰਨਾਥ।
ਹਾਂ। ਹਾਂ।
ਅੱਛਾ ਜੀ, ਥੱਲੇ ਹਾਜੀ ਸਾਹਿਬ ਨੇ ਲਿਖਿਆ ਅਜ਼ ਤਰਫ ਹਾਜੀ ਇਸਮਾਇਲ ਪਹਿਲਵਾਨ ਵਲਦ ਰੋਸ਼ਨਦੀਨ, ਕਸ਼ਮੀਰੀ ਮਹੱਲਾ ਗੜੀ ਬੱਦੋਕੀ ਗੋਸਾਈਆਂ।
ਤੇ ਬਾਬੇ ਬਾਬੇ ਭਾਗ ਦਾ ਨਾਂ ਨਾ ਜੇ ਲਿਖਿਆ, ਬਾਬੇ ਭਾਗ ਦਾ ਆਹ ਕੀ ਯਾਰ ਹੈ,
ਲਿਖਿਆ, ਭਾਗਤ ਲਿਖਿਆ। ਆਹੋ,
ਭਗਵਾਨ ਦਾ ਭਗਵਾਨ ਸਿੰਘ, ਭਗਵਾਨ।
ਪਤਾ ਕਿਉਂ ਇਹਦੇ ਨਾਲ
ਲੋ ਜੀ, ਇੱਕ ਸੌ ਤੇ ਇੱਕੀ ਨਾਮ ਨੇ ਜਿਹੜੇ ਹਾਜੀ ਸਾਹਿਬ ਨੂੰ ਹਜੇ ਤੱਕ ਯਾਦ ਨੇ, ਤੇ ਕੁਛ ਹਾਜੀ ਸਾਹਿਬ ਵਿੱਚੋਂ ਕੋਈ ਖੁੰਝ ਵੀ ਗਏ ਹੋਣੇ ਨੇ ਜਿਹੜੇ ਕੋਈ ਨਹੀਂ ਜ਼ਿਹਨ ਚ ਆਏ।
ਅਵੇ ਤੇ ਹੈ ਬੈਠੇ
ਬਤੇਰੇ ਜੀ
ਅੱਛਾ, ਇਹਨਾਂ ਚ
ਪਿੰਡ ਦੇ ਵਿਚਕਾਰ ਹਨ, ਉਹ ਜਿਹੜੇ ਰਹਿੰਦੇ ਸਨ ਨੌਕਰੀਆਂ ਤੇ ਤੇ ਘੱਟ ਆਉਂਦੇ ਹਨ, ਉਹ ਸਾਡੇ ਵਾਕਫ ਕਰ ਤੇਰਾ ਕਰ।
ਇਹ ਉਹ ਨਾਮ ਹਾਜੀ ਸਾਹਿਬ ਨੇ ਲਿਖਿਆ ਨੇ ਜਿਨ੍ਹਾਂ ਦੀ ਹਾਜੀ ਸਾਹਿਬ ਪਿਓ ਨੂੰ ਵੀ ਜਾਣਦੇ ਨੇ ਤੇ ਔਲਾਦ ਨੂੰ ਵੀ ਜਾਣਦੇ ਨੇ। ਇਹਨਾਂ ਚੋਂ ਇੱਕ ਇੱਕ ਦਾ ਵੀ ਅਗਰ ਅਸੀਂ ਪੁੱਛਣਾ ਸ਼ੁਰੂ ਕਰੀਏ ਤੇ ਹਾਜੀ ਸਾਹਿਬ ਜਿਸ ਤਰ੍ਹਾਂ ਉਸ ਦਿਨ ਸਾਡਾ, ਅਗਰ ਜਿਨ੍ਹਾਂ ਨੇ ਪਹਿਲਾ ਵਲਾਗ ਨਹੀਂ ਵੇਖਿਆ ਸਾਡਾ, ਅਗਰ ਉਹ ਵੇਖੋਗੇ ਉਹਦੇ ਵਿੱਚ ਜਾ ਕੇ, ਇਹ ਉਹ ਨਾਮ ਨੇ ਜਿਹੜੇ ਜਿਨ੍ਹਾਂ ਨੂੰ ਹਾਜੀ ਸਾਹਿਬ ਪਰਸਨਲੀ ਜਾਣਦੇ ਸਨ ਜਾਂ ਉਹ ਵੀ ਹਾਜੀ ਸਾਹਿਬ ਨੂੰ ਜਾਣਦੇ ਸਨ। ਇਹਨਾਂ ਦੇ ਅਗਰ ਕੋਈ ਦੋਹਤਰਿਆਂ ਪੋਤਰਿਆਂ ਦੇ ਵਿੱਚੋਂ, ਕੋਈ ਨਸਲ ਦੇ ਵਿੱਚੋਂ ਅਗਰ ਕੋਈ ਹੈ ਤੇ ਉਹਨਾਂ ਨੇ ਅਗਰ ਕੋਈ ਜ਼ਿਕਰ ਕੀਤਾ ਹੋਏਗਾ ਤਾਂ ਉਹਨਾਂ ਯਕੀਨਨ ਹਾਜੀ ਸਾਹਿਬ ਦਾ ਵੀ ਉਹਨਾਂ ਨਾਲ ਜ਼ਿਕਰ ਕੀਤਾ ਹੋਏਗਾ। ਤੇ ਅੱਜ ਵੀ ਉਹ ਅਗਰ ਨਾਮ ਲੈਣ ਆਪਣੇ ਕਿਸੇ ਵੱਡੇ ਦਾ ਤੇ ਹਾਜੀ ਸਾਹਿਬ ਸਾਰਾ ਦੱਸਦੇ ਨੇ ਕਿ ਇਹਦਾ ਪੁੱਤਰ ਹੈ ਫਲਾਣਾ ਸੀ। ਇਹਦੇ ਵਿੱਚ ਕਈ ਜਿਹੜੇ ਨੇ ਪਿਓ ਪੁੱਤਰਾਂ ਦੇ ਨਾਮ ਨੇ, ਪਿਓ ਸੀ, ਅੱਗੋਂ ਦੇ ਦੋ ਤਿੰਨ ਪੁੱਤਰ ਸਨ ਤੇ ਉਹਨਾਂ ਦੇ
ਆਹ ਇਹ ਇਕਬਾਲ ਸਿੰਘ ਦੇ ਛੇ ਪੁੱਤਰ ਸਨ, ਛੇਆਂ ਦੇ ਨਾਂ ਨੇ।
ਛੀਆਂ ਦੇ ਨਾਂ ਨੇ।
ਜਿਸ ਤਰ੍ਹਾਂ ਦਾ ਲੈ ਲੈ ਜਿਸ ਜਿਫੈਂਸ ਦਾ ਨਾ ਜਿਵੇਂ ਸਾਹਮਣੇ ਨਿਕਾ ਸੀ।
ਹੂੰ ਆ ਜਿਸ ਜਾਂਦੇ ਹੁੰਦੇ ਹਨ।
ਹਾਂ, ਜੇ ਜੇ ਬੇਟਾ ਪੜ੍ਹਦਾ ਹੁੰਦਾ
ਹਾਂ।
ਅੱਛਾ ਜੀ, ਮੈਂ ਥੋੜ੍ਹਾ ਜਿਹਾ ਤਾਰਫ ਕਰਵਾਉਂਦਾ ਚੱਲਾਂ। ਚੀਮਾ ਸਾਹਿਬ ਦੀ ਥੋੜ੍ਹੀ ਜਿਹੀ ਝਲਕ ਤੁਸੀਂ ਪਿਛਲੇ ਵਲਾਗ 'ਚ ਵੇਖੀ ਹੋਏਗੀ। ਚੀਮਾ ਸਾਹਿਬ, ਆਪਣਾ ਨਾਮ ਦੱਸਿਆ ਜੀ ਭਲਾ, ਕੀ ਪੂਰਾ ਨਾਮ ਤੁਹਾਡਾ?
ਫਿਰ ਇੱਥੇ ਮੈਨੂੰ ਤੇ ਸੂਫੀ ਮੁਹੰਮਦ ਅਸਲਮ ਕਹਿੰਦੇ ਨੇ।
ਸੂਫ ਸੂਫੀ ਮੁਹੰਮਦ ਅਸਲਮ ਚੀਮਾ ਸਾਹਿਬ।
ਸੂਫੀ ਮੁਹੰਮਦ ਅਸਲਮ
ਇਹਨਾਂ ਦੀ ਉਮਰ ਵੀ ਕੋਈ ਨੱਬੇ ਕੁ ਸਾਲ ਹੈ। ਤੇ ਇਹ ਕਿੰਨੀ ਉਮਰ ਸੀ ਜੀ ਜਦੋਂ ਤੁਹਾਡਾ ਪਾਕਿਸਤਾਨ ਬਣਿਆ? ਸੰਭਾਲ ਤੇ ਹੈ ਥੋੜ੍ਹੀ ਬਹੁਤ ਤੁਹਾਨੂੰ ਵੀ, ਤੁਸੀਂ ਦੱਸ ਦਿਓ ਕਿ ਪਤਾ ਨਹੀਂ ਕਿਹੜਾ ਬੰਦਾ ਕਿਹੜਾ ਬੰਦਾ ਤੁਹਾਨੂੰ ਉਹ ਮੋਢੇ ਤੇ ਬਿਠਾ ਕੇ ਲਿਆਂਦਾ ਹੁੰਦਾ ਸੀ।
ਉਹ ਕਹਿੰਦੇ ਚੌਦਾਂ ਸਾਲ ਦੀ ਉਮਰ ਸੀ। ਮੈਂ ਖੜਦਾ ਹਾਂ ਜਿਹੜਾ ਸੀ ਨਾ ਸਾਡਾ ਮਾਸਟਰ ਕਿਹੜਾ ਜਿਸ ਕੀ ਕਿਹੜਾ ਮਾਸਟਰ ਕਿਹਦਾ ਨਾਂ ਲਿਆ ਅੱਜ ਤੂੰ
ਹੂੰ ਮਾਸਟਰ ਸ੍ਰੀ ਕ੍ਰਿਸ਼ਨ।
ਇਹਨਾਂ ਨਾਮ ਲਿਆ ਜੀ ਮਾਸਟਰ
ਅਸਲੀ ਕਿਸੇ ਨੇ ਤੇ ਦੂਜਾ
ਉਹ ਬੂਟਾ ਰਾਮ।
ਬੂਟਾ ਰਾਂਝਾ ਸ੍ਰੀ ਕਰੇ ਸੀ ਨਾ, ਉਹਦਾ ਪੁੱਤਰ ਸੀ ਲੂਲਾ।
ਹਾਂ,
ਲੂਲਾ ਸੀ।
ਉਹਨੂੰ ਮੋਢੇ ਚੁੱਕ ਕੇ ਸਕੂਲੇ ਖੜਦਾ ਹੁੰਦਾ।
ਅੱਛਾ,
ਉਹ ਜਿਹੜਾ ਸ੍ਰੀ ਕ੍ਰਿਸ਼ਨ ਦਾ ਪੁੱਤਰ ਸੀ ਨਾ ਵੱਡਾ, ਉਹ ਸਾਡਾ ਪੰਜਵੀਂ ਪੜ੍ਹਦਾ ਸੀ ਤੇ ਉਹ ਘਰ ਘੱਲਣਾ, ਪਤਾ ਕੀ ਆਖਣਾ, ਉਹ ਵਿਸ਼ਵਾਮਿੱਤਰ, ਉਹ ਸੂਰ ਕੇ ਪੁੱਤਰ, ਅਬ ਆ ਕੀ ਤਰ੍ਹਾਂ ਜਾ, ਗੋਲੀ ਕੀ ਤਰ੍ਹਾਂ ਆ।
ਹਾਂ ਹਾਂ ਜੇ ਜੋ ਜੇ ਮਾਸਟਰ
ਉਹ ਐਸਾ ਹੀ ਹੋਇਆ ਸੀ ਮੁੰਡਾ, ਉਹ ਸਾਡੇ ਵਿੱਚੋਂ ਉੱਠ ਕੇ ਜਮਾਤੋਂ ਜਿਉਂ ਭੱਜਣਾ ਘਰ ਤੇ ਘਰੋਂ ਭੱਜਣਾ ਇੱਥੇ।
ਉਹਦੀ ਸਲਾਹ ਕੀ ਸਾਡੇ ਉਹ ਮਾਸਟਰ ਦੀ, ਇਸ ਪਨੀ ਫੜ ਕੇ ਐਂ ਮਰੋੜਦਾ ਹੁੰਦਾ ਸੀ।
ਕਿਆ ਬਾਤ। ਅੱਛਾ, ਉਹ ਸਜ਼ਾ ਦਿੰਦਾ ਹੁੰਦਾ ਸੀ ਤੁਹਾਨੂੰ?
ਸਜ਼ਾ ਦਿੰਦਾ ਸੀ। ਤੇ ਦੂਜਾ ਸੀ ਨਾ ਬੂਟਾ ਰਾਮ, ਉਹ ਬੜਾ ਸਖਤ ਸੀ,
ਅੱਛਾ
ਬੂਟਾ ਰਾਮ, ਮੈਂ ਸੱਤ ਸੱਤਾਂ ਸਾਲਾਂ ਦਾ ਹਾਂ, ਇੱਥੇ ਮੈਨੂੰ ਤਖਤੀ ਮਾਰੀ ਸਾਸੂ ਇੱਥੇ।
ਬੜਾ ਸਖਤ ਹੁੰਦਾ, ਬੜਾ ਸਖਤ ਸੀ। ਉਹ ਬੜਾ ਸਖਤ
ਅੱਛਾ,
ਹਾਂਜੀ, ਉੱਥੇ ਹੀ ਮੈਨੂੰ ਗਸ਼ ਪੈ ਗਿਆ ਸੀ। ਉਹ ਮੈਨੂੰ ਜਵਾਨੀ ਵਿੱਚ ਵੀ ਹੁਣ ਵੀ ਪੀੜ ਹੋ ਦਿੰਦੀ ਇੱਥੇ।
ਬੂਟਾ ਰਾਮ ਬੜਾ ਸਖਤ।
ਬੂਟਾ ਰਾਮ, ਮਾਸਟਰ ਬੂਟਾ ਰਾਮ ਨੇ ਜਿਹੜੀ
ਹਾਂ,
ਅੱਜ ਜਿੱਥੇ ਮੱਕੀ ਮਸਜਿਦ ਹੈ
ਉਹਨੇ ਤਖਤੀ ਮਾਰੀ ਸੀ।
ਤਖਤੀ ਮਾਰੀ ਮੁੱਠੋਂ ਫੜ ਕੇ ਨਾ, ਅੰਜ ਕੱਖ ਖਿੱਚ ਕੇ ਅੰਜ ਕਰਕੇ ਤੇ ਉਹ ਅੱਸੀ ਪਰਨੇ ਇੱਥੋਂ
ਅੱਛਾ ਅੱਛਾ, ਲੱਕ ਪਰਨੇ ਦੀ ਉਹਨੇ ਮਾਰੀ। ਹਾਂ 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 ਹਾਂ।
ਮੈਂ ਉੱਥੇ ਹੀ ਲੇਟ ਲੇਟ ਗਿਆ ਹਾਂ।
ਉਹ ਤਖਤੇ ਦੀ ਦੀ ਸੀ
ਨਹੀਂ, ਉਹਨੇ ਹਿਲਾ ਛੱਡਿਆ ਉਹਨਾਂ ਨੇ, ਮੋਹਰੇ ਸ਼ੋਰੇ ਆਈ ਸਭ, ਉਹ ਜਿੱਡੀ ਜ਼ੋਰ ਦੀ ਵੱਜੀ ਹੋਣੀ। ਤੇ ਉਹ ਜਿਹੜਾ ਮਾਸਟਰ ਬੂਟਾ ਰਾਮ ਸੀ, ਇੱਥੋਂ ਗਿਆ ਸੀ ਜਾਂ ਇੱਥੇ ਹੀ ਪੂਰਾ ਹੋ ਗਿਆ ਸੀ ਉਹ?
ਨਹੀਂ, ਉਹ ਗਿਆ ਸੀ,
ਟੁਰ ਗਿਆ।
ਅੱਛਾ, ਉਹ ਗਿਆ ਸੀ।
ਸਾਰੇ ਟੁਰ ਗਏ ਹਾਂ।
ਤੇ ਉਹਦੇ ਬਾਲ ਬੱਚਾ ਹੈ ਸੀ ਉਸ ਵਕਤ?
ਉਦੋਂ ਇੱਕੋ ਮੁੰਡਾ ਸੀ,
ਅੱਛਾ, ਉਹਦਾ ਕੀ ਨਾਂ ਸੀ?
ਉਹਦਾ ਹੀ ਹੋਇਆ ਹੀ ਸੀ, ਛੋਟਾ ਹੀ ਸੀ।
ਅੱਛਾ ਅੱਛਾ ਅੱਛਾ, ਛੋਟਾ ਸੀ।
ਉਹ ਇਹ ਇਹ ਜਨਾਨੀ ਆਪਣੀ ਔਰਤ ਦਾ ਨਾਂ ਨਹੀਂ ਕਰਦੇ।
ਹਾਂ
ਉਹ ਸੀ ਐਵੇਂ ਭਲੇ ਮਾਨ ਸ਼ੁਰੀ ਜਿਹੀ, ਉਹਨੂੰ ਕਿਸੇ ਆਵਾਜ਼ ਮਾਰਨੀ ਨਾ, ਨਹੀਂ ਗਿਆਨ ਦਾ ਇਹ ਤੇ ਉਸ ਆਖਣਾ ਹਾਂ ਜੀ।
ਹਾਂ ਹਾਂ
ਅੱਛਾ, ਉਹ ਸਾਡੇ ਘਰੋਂ ਲੈ ਗਿਆ ਘਿਓ, ਉਦੋਂ ਰੁਪਈਏ ਸੇਰ ਸੀ। ਉਹ ਸੀ ਤੱਤਾ ਘਿਓ, ਤੇ ਉਹ ਘਰ ਬੰਨੇ ਟੁਰ ਗਿਆ ਤੇ ਉਹ ਜਨਾਨੀ ਨੇ ਫੜ ਕੇ ਨਾ ਤੇ ਬੰਨੇ ਰੋੜ ਛੱਡਿਆ। ਉਹਦੇ ਘਰ ਘਰ ਪਾਣੀ ਗੰਦਾ। ਉਹ ਆਇਆ ਤੇ ਉਸ ਆਖਿਆ ਇੱਥੇ ਘਿਓ ਸੀ, ਉਹ ਮੈਂ ਲੋੜ ਛੱਡਿਆ।
ਅੱਛਾ।
ਉਹ ਫਿਰ ਮੈਂ ਮੈਨੂੰ ਆਖਿਆ ਉਸ ਕਿ ਆਹ ਗੱਲ ਹੈ ਪੁੱਤਰਾ। ਉਹ ਫਿਰ ਮੈਂ ਬੇਬੇ ਹੋਰਾਂ ਨੂੰ ਆਖਿਆ, ਮੈਂ ਕਿਹਾ ਆਹ ਗੱਲ ਹੈ, ਉਹ ਬੀਬੀ ਝੱਲੀ ਜਿਹੀ।
ਹੂੰ।
ਉਹ ਮੈਨੂੰ ਸੇਰ ਘਿਓ ਤੇ ਤੋੜ ਕੇ ਆਖਣ ਲੱਗੀ ਮੈਨੂੰ ਹੁਣ ਨਾ ਰੁਪਈਆ ਲਿਆਵੀਂ।
ਅੱਛਾ ਅੱਛਾ, ਹਾਜੀ ਸਾਹਿਬ, ਹੋਰ ਕੋਈ ਗੱਲਾਂ ਸੁਣਾਓ। ਉਦੋਂ ਤੇ ਸਾਡੇ ਨਾਲ ਸਾਡੀ ਮੁਖਤਸਰ ਜਿਹੀ ਮੁਲਾਕਾਤ ਹੋਈ ਪੁਰਾਣੇ ਵਕਤਾਂ ਦੀ। ਫਿਰ ਆਪਣਾ ਜਦੋਂ ਸਕੂਲੇ ਜਾਂਦੇ ਸੀ, ਸਕੂਲ ਤੋਂ ਬਾਅਦ ਆ ਕੇ ਫਿਰ ਕੋਈ ਖੇਡਾਂ ਸ਼ੇਡਾਂ, ਇੱਕ ਤਾਂ ਤੁਸੀਂ ਭਲਵਾਨੀ ਕਰਦੇ ਹੋ, ਉਸ ਤੋਂ ਇਲਾਵਾ ਕੋਈ ਦਾਇਰਾ ਜਿਵੇਂ ਇੱਥੇ ਬਣਿਆ, ਦਾਇਰੇ 'ਚ ਕੋਈ ਇਕੱਠਿਆਂ ਹੋਣਾ ਜਾਂ ਕੋਈ ਉਸ ਵਕਤ ਦਾ ਕੋਈ ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਹੋਵੇ?
ਆ ਕੇ ਦਾ ਨਹੀਂ, ਉਹ ਉੱਥੋਂ ਫਿਰ ਇੱਥੇ ਮੈਂ ਇਮਾਮਤ ਤੇ ਫਿਰ ਮੈਨੂੰ ਇੰਨਾ ਰੱਖ ਲਿਆ ਸੀ ਨਾ।
ਅੱਛਾ,
ਹਾਂਜੀ, ਇੱਥੇ ਫਿਰ ਮੈਂ ਪੰਜਾਹ ਸਾਲ ਇੱਥੇ ਕਰਾਈ ਇਮਾਮਤ।
ਇਹ ਮਸਜਿਦ ਜਿਹੜੀ ਨਾਲ ਹੀ ਹੈ, ਦਾਇਰੇ ਵਾਲੀ ਮਸਜਿਦ?
ਆ
ਇਹ ਮਸਜਿਦ ਜੀ
ਅੱਛਾ, ਖਜੂਰ ਵਾਲੀ।
ਆ ਆ ਫਿਰ ਦਸ ਦਸ ਸਾਲ ਇੱਥੇ ਕਰੀਮਾਬਾਦ ਗੱਖੜ।
ਅੱਛਾ,
ਇਹ ਤਾਂ ਬਾਅਦ ਹੀ ਹੈ ਰੰਗ।
ਹਾਂਜੀ, ਤੇ ਪੰਜ ਸਾਲ ਕਰਾਈ ਲੋਹੀਆਂ ਵਾਲੇ ਬਾਈਪਾਸ ਸਮਨਾਬਾਦ।
ਸਹੀ। ਅੱਛਾ ਅੱਛਾ,
ਪੰਦਰਾਂ ਸਾਲ ਕਰਾਈ ਇੱਧਰ ਤਰੌਣੀਆਂ ਸੱਜਾਂ ਵੱਲ। ਹਾਂ, ਅੱਸੀ ਅੱਸੀ ਸਾਲ ਕਰਾਈ।
ਯਾਨੀ ਟੋਟਲ ਅੱਸੀ ਸਾਲ ਇਮਾ- ਇਮਾਮਤ ਕਰਾਈ ਹੈ। ਸਹੀ।
ਅੱਛਾ ਹਾਜੀ ਸਾਹਿਬ, ਇਹ ਜਿਹੜਾ ਸੀ ਅ, ਗੁਲਜ਼ਾਰੀ ਲਾਲ ਨੰਦਾ ਤੇ ਜਿਹੜਾ ਗੋਕਲ ਚੰਦ ਨਾਰੰਗ, ਇਹ ਦੋਵੇਂ ਬੰਦੇ, ਅ, ਗੁਲਜ਼ਾਰੀ ਲਾਲ ਨੰਦੇ ਦਾ ਤਾਂ ਤੁਸੀਂ ਦੱਸ ਦਿਓ ਕਿ ਇੱਥੇ ਉਹ ਯੂਨੀਵਰਸਿਟੀ ਦਾ ਪਲਾਨ ਸੀ, ਉਹ ਕੀ ਗੱਲ ਸੁਣਾਉਂਦੇ ਹਨ ਪਏ ਅੱਗੇ ਚੀਮਾ ਸਾਹਿਬ ਵੀ ਕਿ ਇੱਥੇ ਕੋਈ ਬਣਾਉਣ ਦੇ ਸਨ ਆਪਣਾ।
ਹਾਂ, ਉਹ ਆਹ ਸਕੂਲ ਉਹਨਾਂ ਬਣਾਇਆ ਸੀ ਨਾ, ਤੇ ਇਥੋਂ ਇਹਨਾਂ ਨੇ ਰਾਹ ਵਾਲੀ ਸੜਕ ਕੱਢ ਕੇ ਤੇ ਖੜਨੀ ਸੀ ਇੱਧਰ ਮਨਸੂਰ ਵਾਲੀ ਨੂੰ।
ਅੱਛਾ।
ਉਹ ਫਿਰ ਰਹਿ ਹੀ ਨਾ।
ਹਾਂ।
ਉਹ ਜਿਹੜੀਆਂ ਇੱਟਾਂ ਸਨ ਤੇ ਉਹ ਗਰਡ ਸ਼ਰਡ ਉਹ ਉਹ ਫਿਰ ਉਹ ਫਿਰ ਉਹ ਫਿਰ ਉਹ ਫਿਰ ਵੰਡੇ ਵੰਡੇ ਗਏ।
ਗੱਲ ਸਾਡੇ ਇਹਨਾਂ ਸੱਜਿਆ ਤੇ ਇਹਨਾਂ ਮੁੱਛਾਂ ਸਨ। ਆ ਸਾਰੇ ਇਹ ਸਾਡਾ ਸਾਡਾ ਜਿੰਨੇ ਜੱਟ ਸਨ ਸਾਰੇ ਢੋ ਢੋ ਕੇ ਘਰ, ਉਹ ਦਾਰਾ ਵੀ ਉੱਥੇ ਬਣਿਆ। ਕਈਆਂ ਲੋਕੇ ਮਕਾਨ ਆਪਣੇ ਬਣਾਏ ਸਨ।
ਉਦੋਂ ਚੀਮਾ ਸਾਹਿਬ ਦਾ ਤੁਸੀਂ ਦੱਸਣ ਦੇ ਸੋ ਕਿ ਇਹ ਚੀਮਾ ਸਾਹਿਬ ਜਿਹੜੇ ਇੱਥੇ ਰਹਿੰਦੇ ਸਨ ਸਿੱਖ ਸਰਦਾਰ, ਉਹ ਵੀ ਚੀਮੇ ਸਨ ਤੇ ਆਪਣਾ, ਹਾਂ, ਤੇ ਸੂਫੀ ਅਸਲਮ ਸਾਹਿਬ ਜਿਹੜੇ ਨੇ ਇਹ ਵੀ ਚੀਮੇ ਨੇ।
ਆਹ ਚੀਮੇ, ਜ਼ਿਆਦਾ ਚੀਮੇ ਸਨ।
ਹਾਂ, ਉਹ ਮੈਨੂੰ ਚਾਚੇ, ਇਹਨਾਂ ਦੇ ਚਾਚੇ ਸੀ ਸਨ, ਉਹਨਾਂ ਨੇ ਦੱਸਿਆ ਸੀ ਕਿ ਪੁੱਤਰ ਸਾਡੀ ਸੱਤਵੀਂ ਪੀੜ੍ਹੀ ਏ, ਸਾਡਾ ਵਡੇਰਾ ਹੋਇਆ ਸੀ ਮੁਸਲਮਾਨ, ਉਹ ਵੀ ਚੀਮੇ ਨੇ ਤੇ ਅਸੀਂ ਵੀ ਚੀਮੇ ਹਾਂ।
ਯਾਨੀ ਇਹਨਾਂ ਦਾ ਡੀਐਨਏ ਇੱਕੋ ਹੀ ਸੀ।
ਹੁਣ ਇਹਨਾਂ ਆ ਹੁਣ ਇਹਨਾਂ ਨੂੰ ਕੋਈ ਨੌ ਹੋ ਗਈਆਂ ਨੇ ਕੁਛ ਤਾਂ
ਅੱਛਾ।
ਅੱਛਾ ਅੱਛਾ ਅੱਛਾ।
ਮੁਸਲਮਾਨ ਹੋਇਆ ਵੱਡੇ।
ਅੱਛਾ, ਮੈਂ ਉਹਦੀ ਗੱਲ ਕਰਨ ਲੱਗਾ ਜਿਹੜਾ ਗੋਕਲ ਚੰਦ ਨਾਰੰਗ ਸੀ, ਲਾਲਾ ਗੋਕਲ ਚੰਦ ਨਾਰੰਗ, ਉਹ ਕਿੰਨੀ ਕੁ ਉਮਰ ਸੀ ਉਹਦੀ ਇੱਥੇ ਜਦੋਂ?
ਹਾਂ, ਉਹ ਇੱਥੇ ਉਹਦੀ ਉਮਰ ਉਦੋਂ ਨੱਬੇ ਕੁ ਸਾਲ ਹੈ ਸੀ।
ਅੱਛਾ, ਉਹ ਵੀ ਹੰਢਾ ਗਿਆ ਸੀ, ਇਹਦਾ ਮਤਲਬ ਇੱਥੇ ਹੀ।
ਆ ਉਹ ਉਹ ਇੱਥੇ ਜਦੋਂ ਮ- ਸਕੂਲ ਬਣਿਆ ਸੀ ਨਾ ਤੇ ਨੀਂਹ ਧਰੀ ਗਈ ਸੀ ਤੇ ਆਇਆ ਸੀ ਪੂਰਾ ਟਰੱਕ ਲੱਡੂ ਲੈ ਕੇ, ਐਡੇ ਐਡੇ ਲੱਡੂ।
ਇਹ ਬੱਦੋਕੀਆਂ ਵਾਲਾ, ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਗੱਲ ਹੈ ਇਹ ਜਿਹੜਾ ਤੁਸੀਂ ਦੱਸਣ ਦੇ ਉਹਨਾਂ ਦਾ ਪਲਾਨ ਬਣਿਆ ਕਿ।
ਆਹੋ ਆਹੋ।
ਅੱਛਾ,
ਅੱਛਾ, ਉਹ ਫਿਰ ਨਾ ਮੁਲਕ ਸਾਰਾ ਪਿੰਡ ਗਿਆ। ਫਿਰ ਇਹਦੇ ਦੁਆਲੇ ਪੁਲਿਸ ਤੇ ਆਖਣ ਲੱਗਾ, ਇੱਥੇ ਮੈਨੂੰ ਕੋਈ ਨਹੀਂ ਗੋਲੀ ਮਾਰਦਾ, ਪਿਛਾਂਹ ਹਟ ਕੇ ਤੇ ਬਹਿ ਜਾਓ, ਇਹ ਮੇਰਾ ਜੰਮਣ ਭੋਇਵੇਂ।
ਹਾਂ,
ਉਹ ਸੁਣਾ ਭਾਈ ਓਏ, ਤੇ ਉਹ ਨਿਜ਼ਾਮਦੀਨ ਕਸਾਈ ਦਾ ਕੀ ਹਾਲ ਹੈ? ਮੁਹੰਮਦ ਯਾਰ ਕਾ ਪਿਓ।
ਆਹ।
ਹਾਂਜੀ, ਐਸੇ ਠੀਕ ਠਾਕ ਹੈ। ਅੱਛਾ, ਕਈਆਂ ਦਾ ਪੁੱਛਿਓ, ਸਾਡੇ ਦਾਦੇ ਦਾ ਪੁੱਛਿਓ ਤੂੰ, ਉਹ ਹੁਣ ਕੀ ਹਾਲ ਹੈ?
ਹਾਂ,
ਅੱਛਾ, ਸਾਰੇ ਉਹ ਤੇ ਮਰ ਗਏ।
ਇਹ ਗੱਲ ਪਾਕਿਸਤਾਨ ਬਣਨ ਤੋਂ ਬਾਅਦ ਦੀ ਹੈ?
ਪਹਿਲਾਂ ਕਿ
ਅੱਛਾ, ਪਹਿਲਾਂ।
ਪਹਿਲਾਂ ਦੇ
ਪਹਿਲਾਂ ਹੀ।
ਅੱਛਾ, ਉਹ ਪਹਿਲਾਂ ਹੀ ਇੱਥੋਂ ਲਾਹੌਰ ਸ਼ਿਫਟ ਹੋ ਗਿਆ ਸੀ।
ਇਹ ਪਹਿਲਾਂ। ਆਹੋ,
ਅੱਛਾ ਅੱਛਾ
ਉਹ ਉਹ ਰਹਿੰਦਾ ਹੀ ਲਾਹੌਰ ਸੀ, ਪਿੰਡ ਨਹੀਂ ਸੀ ਆਉਂਦਾ, ਉਹ ਰਹਿੰਦਾ ਹੀ ਬਾਹਰ ਸੀ।
ਅੱਛਾ,
ਉਹ ਤੇ ਆਇਆ ਨਾ ਸਕੂਲ ਸਦਕਾ।
ਸਹੀ ਸਹੀ। ਅੱਛਾ,
ਸਕੂਲ ਦਾ ਫਿਰ ਉਸ ਇਸ ਕਿਸ ਕੱਢਿਆ ਸੀ ਕਿ ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਹਿੰਦੂ ਹੋਵੇ, ਦਸਾਂ ਜਮਾਤਾਂ ਤੱਕ ਫੀਸ ਮਾਫ ਬੱਦੋਕਿਆਂ ਦੀ।
ਕਿਆ ਬਾਤ ਹੈ ਜੀ, ਕਿਆ ਬਾਤ। ਅੱਛਾ, ਮੈਨੂੰ ਉਹ ਦੱਸਣ ਡਿਆ ਸੀ ਸਾਡੇ ਜਿਹੜੇ ਨੇ ਨਾ ਆਪਣਾ ਰਾਣਾ ਸਾਹਿਬ ਨੇ, ਰਾਣਾ ਅਬਦੁਲ ਵਾਸੇ, ਤੇ ਬੜਾ ਉਹ ਹਿਸਟਰੀ ਤੇ ਉਹਨਾਂ ਦਾ ਵੀ ਜਿਹੜੀ ਗ੍ਰਿਪ ਹੈ, ਬੜਾ ਕਿਤਾਬਾਂ ਕਤੂਬਾਂ ਪੜ੍ਹਦੇ ਨੇ। ਉਹ ਦੱਸਣ ਦੇ ਸਨ ਕਿ ਇਹ ਜਿਹੜੇ ਸਨ ਨਾ ਆਪਣਾ ਕੀ ਨਾਮ ਇਹਨਾਂ ਦਾ, ਗੋਕਲ ਚੰਦ ਨਾਰੰਗ।
ਆਹੋ।
ਇਹਦਾ ਪਿਓ ਇੱਥੇ ਕੋਈ ਪਕੌੜੇ ਪਕੌੜੇ ਕੱਢਦਾ ਸੀ, ਉਹਦੇ ਪਕੌੜਿਆਂ ਦੀ ਦੁਕਾਨ ਸੀ।
ਆਹੋ ਆਹੋ, ਇਹ ਮਾੜੇ ਇਹ ਯਤੀਮ ਖਾਨੇ ਪੜ੍ਹਿਆ ਸੀ।
ਤੇ ਇਹ ਕੋ ਇਹ ਕੋਈ ਗੱਖੜ ਦਾ ਕੋਈ ਬੰਦਾ ਸੀ, ਖੱਤਰੀ ਸੀ ਉਹ ਹਿੰਦੂ। ਉਹਨੇ ਜਦੋਂ ਇਹਨੇ ਫਸਟ ਪੋਜੀਸ਼ਨ ਲਈ ਸਕੂਲ ਦੇ ਵਿੱਚ ਗੋਕਲ ਚੰਦ ਨਾਰੰਗ ਨੇ, ਤੇ ਉਹ ਸਰਮਨੀ ਦੇ ਵਿੱਚ ਉਹ ਆਇਆ ਸੀ ਕਿਧਰੇ ਗੱਖੜ ਦਾ ਹਿੰਦੂ ਖੱਤਰੀ। ਉਹਨੇ ਉਹ ਹੈਰਾਨ ਹੋਇਆ ਕਿ ਬੱਚੇ ਨੇ ਇੰਨੀ ਸ਼ਾਨਦਾਰ ਕਾਰਕਰਦਗੀ ਵਿਖਾਈ ਹੈ। ਤੇ ਫਿਰ ਉਹ ਦੁਬਾਰਾ ਆਇਆ ਤੇ ਉਹਨੇ ਆ ਕੇ ਇਹਦੇ ਗੋਕਲ ਚੰਦ ਨਾਰੰਗ ਦੇ ਪਿਓ ਕੋਲੋਂ ਉਹਨੇ ਫਿਰ ਇਹਨੂੰ ਆਖਿਆ ਜੀ ਇਹ ਮੁੰਡਾ ਮੈਨੂੰ ਦੇ ਦਿਓ। ਫਿਰ ਉਹਨੇ ਮਜ਼ੀਦ ਇਹਨੂੰ ਪੜ੍ਹਾਇਆ, ਫਿਰ ਪੀ ਐਚ ਡੀ ਕਰਾਈ, ਬਾਹਰੋਂ ਵੀ ਪੜ੍ਹਵਾਇਆ ਇਹਨੂੰ ਗੋਕਲ ਚੰਦ ਨਾਰੰਗ ਨੂੰ, ਤੇ ਉਹੀ ਉਹਦਾ ਉੱਥੋਂ ਸਟੈਂਡ ਕਰ ਗਿਆ।
ਹਾਂ।
ਤੁਹਾਡੇ ਕੋਲ ਹੈ ਇਲਮ ਚ ਇਸ ਤਰ੍ਹਾਂ ਦੀ ਗੱਲ ਹੈ ਤੇ ਪਿਓ ਬਾਰੇ ਕੀ ਇਹਦਾ ਹਿਸਾਬ?
ਨਹੀਂ ਨਹੀਂ, ਇਹ ਕੋਈ ਨਹੀਂ।
ਇਹ
ਅੱਛਾ ਜੀ,
ਹਾਂ ਹਾਂ, ਸਾਨੂੰ ਇਹ ਪਤਾ ਹੈ
ਇਹ ਜ਼ਰੂਰ ਸੁਣਾਏਗਾ ਪਿਓ ਪਕੌੜੇ ਖਾਂਦਾ।
ਹਾਂ,
ਕਿ ਇਹ ਮਸਜਿਦ ਹੈ ਨਾ ਪਰ ਪਰਲੀ ਮਸਜਿਦ ਪਰਲੀ, ਉਹਦੇ
ਇਹਨਾਂ ਤੇ ਵੇਖਿਆ ਹੋਵੇਗਾ, ਵੇਖਿਆ ਵੀ ਨਹੀਂ।
ਪਰਲੀ ਉਹ ਜਿਹੜੀ ਖੁੱਲੀ ਥਾਂ ਤੇ।
ਆ ਆ ਉਹਦੇ ਲਹਿੰਦੇ ਪਾਸੇ ਮਕਾਨ ਹੈ ਹੁਣ, ਉਹ ਸਕੂਲ ਸੀ, ਉੱਥੇ ਪੜ੍ਹਿਆ ਸੀ ਇਹ, ਉੱਥੇ ਪੜ੍ਹਦਾ ਰਿਹਾ।
ਅੱਛਾ ਅੱਛਾ, ਹਾਂ ਹਾਂ ਹਾਂ
ਵੇਖਿਆ ਸੀ। ਹਾਂ, ਇਹ ਤੇ ਏਡੇ ਕੱਦ ਵਾਲਾ ਨਹੀਂ ਸੀ, ਸਿਰੋਂ ਵੀ ਗੰਜਾ ਸੀ। ਤੇ
ਹਾਂ, ਇਹਦੀ ਫੋਟੋ ਹੈ, ਅਸੀਂ ਨਾਲ ਲਾਵਾਂਗੇ ਨਾਲ ਜੀ, ਦੇਖਿਆ ਜੇ ਤੁਸੀਂ ਵੀ ਫੋਟੋ ਨੈਟ ਤੇ ਹੈ ਗੋਕਲ ਚੰਦ ਨਾਰੰਗ ਦੀ।
ਹਾਂ, ਤੇ ਉਹ ਜਿਹੜਾ ਗਰਧਾਰੀ ਲਾਲ ਸੀ ਨਾ, ਉਹ ਜਿਹੜਾ ਜਵਾਨ ਸੀ, ਇਹ ਮੁੰਡਾ ਹੀ ਸੀ, ਉਹਦਾ ਕੱਦ ਬੁੱਤ ਵਾਹਵਾ ਸੀ।
ਅੱਛਾ, ਗੁਲਜ਼ਾਰੀ ਲਾਲ ਨੰਦਾ ਉਹ ਇੱਥੇ ਹੀ ਰਹਿੰਦਾ ਸੀ, ਯਾਨੀ ਜਿਸ ਤਰ੍ਹਾਂ ਦੂਸਰਾ
ਹਾਂ ਹਾਂ, ਉਹਦਾ ਉਹਦਾ ਬਾਪ ਇੱਥੇ ਰਹਿੰਦਾ ਸੀ ਤੇ ਉਹ ਵਜ਼ੀਰ ਸੀ ਇੰਡੀਆ ਦਾ।
ਪਾਕਿਸਤਾਨ ਬਣਨ ਤੋਂ ਪਹਿਲਾਂ।
ਆਹੋ,
ਅੱਛਾ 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 ਅੱਛਾ,
ਅੰਗਰੇਜ਼ਾਂ ਦੇ ਵਕਤ ਵਜ਼ੀਰ ਸਨ ਉਹ, ਬਾਅਦ ਵਿੱਚ ਨਹੀਂ ਵਜ਼ੀਰ ਹੋਏ।
ਇਹ ਦੋਵੇਂ ਦੋਵੇਂ ਵਜ਼ੀਰ ਸਨ ਇੱਕੋ ਗਲੀ ਦੇ।
ਵਾਹ, ਬੱਦੋਕੇ ਗੁਸਾਈਆਂ।
ਹਾਂ
ਅੱਛਾ, ਇਹ ਸਭ ਹੋਰ ਇਹਨਾਂ ਦੋਵਾਂ ਤੋਂ ਇਲਾਵਾ ਹੋਰ ਕੋਈ ਬੰਦਾ ਇੱਥੋਂ ਜਿਸ ਤਰ੍ਹਾਂ ਕੋਈ ਮਸ਼ਹੂਰ ਗੁਜ਼ਰੇ ਹੋਣ? ਇਹ ਤੇ ਜਿੰਨੇ ਆ ਮਹਿਲ ਬਣੇ ਨੇ, ਜਿੰਨੀਆਂ ਹਵੇਲੀਆਂ ਬਣੀਆਂ ਨੇ, ਤੇ ਇਹ ਤੇ ਵਾਹਵਾ ਬੰਦੇ ਹੋਣੇ ਨੇ ਉਸ ਵਕਤ ਨਾਮੀ ਗ੍ਰਾਮੀ ਸਾਰੇ।
ਆ ਆਹੋ ਜੀ, ਬੜੇ ਨਾਮੇ ਗ੍ਰਾਮੇ ਦੇ ਬੜੇ ਜ਼ਿਮੀਂਦਾਰ ਸਾਰੇ।
ਹੋਰ ਕਿਸੇ ਦਾ ਕੋਈ ਜ਼ਿਹਨ ਚ ਨਾ?
ਇਹ ਮੇਰੀਆਂ ਸਾਰੀ ਸਿੱਖਾਂ ਦੀਆਂ ਨੇ ਅਮਲੀ।
ਹਾਂ
ਆਹੋ, ਸਿੱਖਾਂ ਦੀਆਂ ਨੇ ਹਵੇਲੀਆਂ। ਛੇ ਸੱਤ ਛੇ ਛੇ ਸੱਤ ਘਰ ਸਨ।
ਹਿੰਦੂ ਦਾ ਪਹਿਲੇ ਪਾਸੇ ਨੇ ਤੇ ਸਿੱਖ ਸਾਰੇ।
ਇਹ ਜੋਗਿੰਦਰ ਸਿੰਘ ਅੱਠ ਜਮਾਤਾਂ ਪੜ੍ਹਿਆ ਸਾਡੇ ਸੂਰਤ ਸਿੰਘ ਦਾ ਪੁੱਤਰ, ਉੱਥੇ ਜਾ ਕੇ ਵਜ਼ੀਰ ਆਲਾ ਹੋ ਗਿਆ ਸੀ।
ਹਾਂ, ਅੱਛਾ, ਇਹ ਨਹੀਂ ਮੈਨੂੰ ਮਿਲਿਆ, ਮੈਂ ਨਾ ਸਰਚ ਕੀਤਾ ਨੈਟ ਤੇ ਜੋਗਿੰਦਰ ਸਿੰਘ ਹੈ। ਮੇਰੀ ਗੁਜ਼ਾਰਿਸ਼ ਹੋਏਗੀ ਵੇਖਣ ਵਾਲੇ ਵੀ ਜਿੰਨੇ ਵੀ ਸਾਡੇ ਦਰਸ਼ਕ ਨੇ ਕਿ ਇਹ ਜ਼ਰੂਰ ਦੱਸਿਆ ਜਾਏ। ਸਾਹਿਬ ਨੇ ਪਹਿਲੇ ਵੀ ਆਪਣੇ ਇੱਕ ਇੰਟਰਵਿਊ 'ਚ ਦੱਸਿਆ ਕਿ ਜੋਗਿੰਦਰ ਸਿੰਘ ਉੱਥੇ ਜਾ ਕੇ ਵਜ਼ੀਰ ਹੋਇਆ, ਮਿਨਿਸਟਰ। ਉਹਨਾਂ ਮਿਨਿਸਟਰ ਕਿਹੜੀ ਸਟੇਟ ਦਾ ਹੋਇਆ, ਪੰਜਾਬ ਦਾ ਹੋਇਆ, ਹਰਿਆਣਾ ਦਾ ਹੋਇਆ ਜਾਂ ਮਹਾਰਾਸ਼ਟਰ ਦਾ ਹੋਇਆ, ਕਿਹੜੀ ਹੁਣ ਇੰਨੀਆਂ ਸਟੇਟਾਂ ਨੇ, ਉਹ ਮੈਨੂੰ ਜਾਂ ਫਿਰ ਨਾਮ ਲਿਖਣ ਦੇ ਵਿੱਚ ਮੈਨੂੰ ਕੋਈ ਗਲਤੀ ਹੁੰਦੀ ਹੋਏਗੀ ਤੇ ਉਹ ਮੈਨੂੰ ਜੋਗਿੰਦਰ ਸਿੰਘ ਨਾਮ ਸੀ,
ਹਾਂ, ਆਹੋ, ਜੋਗਿੰਦਰ ਸਿੰਘ, ਜਾ ਜਾਗਿੰਦਰ।
ਜੋਗਿੰਦਰ ਜਾਗਿੰਦਰ ਸਿੰਘ, ਸਹੀ ਜੀ,
ਹਾਂ, ਉਹ ਜਿਹੜਾ ਉਹਦਾ ਚਾਚੇ ਦਾ ਪੁੱਤਰ ਸੀ, ਉਹਦਾ ਨਾਂ ਸੀ ਸਮਿੰਦਰ। ਉਹ ਇੱਥੇ ਉਦੋਂ ਸੋਲਾਂ ਸੋਲਾਂ ਜਮਾਤਾਂ ਪੜ੍ਹਿਆ ਹੋਇਆ ਸੀ ਤੇ ਅਜੇ ਕੁਆਰਾ ਹੀ ਸੀ ਤੇ ਉਮਰ ਦਾ ਵਾਹਵਾ ਸੀ, ਦਾੜ੍ਹੀ ਤੁਹਾਡਿਆਂ ਵਰਗੀ ਐਡੀ ਐਡੀ।
ਸਹੀ ਸਹੀ, ਹਾਂ।
ਜਦੋਂ ਗਏ ਨੇ। ਉਹਦਾ ਉਹਦਾ ਬਾਪ ਥਾਣੇਦਾਰ ਸੀ।
ਲੋ ਜੀ, ਅਸੀਂ ਉਸ ਦਿਨ ਵੀ ਹਾਜੀ ਸਾਹਿਬ ਨੂੰ ਜ਼ਹਿਮਤ ਦਿੱਤੀ, ਹਾਜੀ ਸਾਹਿਬ ਦਾ ਇੱਕ ਦਫਾ ਸ਼ੁਕਰੀਆ ਅਦਾ ਕਰਾਂਗੇ। ਤੇ ਇਹ ਲਿਸਟ ਹਾਜੀ ਸਾਹਿਬ ਕੋਲ ਬਣੀ ਹੈ, ਅਸੀਂ ਇਹਦੀ ਇੱਕ ਪਿਕਚਰ ਲੈ ਕੇ ਤੇ ਆਪਣੀ ਬਾਇਓ ਦੇ ਵਿੱਚ।
ਇਹ ਮੈਂ ਤੇ ਤੁਹਾਨੂੰ ਦੇਣਾ ਦੇਣਾ ਸੀ ਫੋਟੋ ਸਟੇਟ ਕਟਾ ਕਰਾ ਕੇ।
ਨਹੀਂ ਨਹੀਂ, ਇਹ ਤੁਹਾਨੂੰ ਹੀ ਦਿਆਂਗੇ ਹਾਜੀ ਸਾਹਿਬ, ਅਸੀਂ ਇਹਦੀ ਤਸਵੀਰ ਖਿੱਚ ਲਵਾਂਗੇ ਨਾ, ਸਾਡੇ ਕੋਲ ਮਹਿਫੂਜ਼ ਹੋ ਜਾਏਗੀ ਇਹ ਸਾਰੀ।
ਅੱਛਾ,
ਅਸੀਂ ਬਲਕਿ ਨਾਲ ਵੀ ਲਾਵਾਂਗੇ ਇਹ ਸਾਰੀ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਅਗਰ ਕਿਸੇ ਦਾ ਕੋਈ ਹੈ ਕੋਈ ਲੱਗਦਾ ਲਾਣਾ ਤੇ ਉਹ ਜ਼ਿਕਰ ਕਰਿਆ, ਜੇ ਕੋਈ ਪੁੱਛਣਾ ਮਾਲੂਮਾਤ ਚਾਹੀਦੀ ਹੋਈ ਆਪਣੇ ਵੱਡਿਆਂ ਬਾਰੇ ਤਾਂ ਫਿਰ ਅਸੀਂ ਹਾਜੀ ਸਾਹਿਬ ਕੋਲ ਲੈ ਕੇ ਇਨਸ਼ਾਅੱਲਾ ਜ਼ਰੂਰ ਸ਼ੇਅਰ ਕਰਾਂਗੇ।
ਉਹ ਜਿਹੜੇ ਮੇਰੇ ਹਾਣੀ ਸਨ, ਮੇਰੇ ਨਾਲ ਪੜ੍ਹਦੇ ਹਨ, ਉਹ ਵੀ ਪੋਤਰਿਆਂ ਵਾਲੇ ਨੇ ਹੁਣ।
ਪਤਾ ਨਹੀਂ ਹੋਣੇ ਵੀ ਨੇ ਕਿ ਨਹੀਂ ਹਾਜੀ ਸਾਹਿਬ।
ਹੋਣੇ ਹੋਣੇ ਕਿ ਨਹੀਂ ਹੋਣੇ?
ਹਾਜੀ ਸਾਹਿਬ ਦੀ ਉਮਰ ਹੁਣ ਇਸ ਟਾਈਮ ਇੱਕ ਸੌ ਅੱਠ ਸਾਲ ਹੈ।
ਹਾਂ
ਸ਼ੁਰੂ ਚ ਅਸੀਂ ਸ਼ਾਇਦ ਤਾਰਫ ਨਹੀਂ ਕਰਵਾ ਸਕੇ ਕਿਉਂਕਿ ਅਸੀਂ ਤੇ ਰੂਟੀਨ 'ਚ ਹੀ ਲੱਗੇ ਹਾਂ, ਦੂਸਰਾ ਤੀਸਰਾ ਵਲਾਗ ਹੈ ਹਾਜੀ ਸਾਹਿਬ ਨਾਲ। ਹਾਜੀ ਸਾਹਿਬ ਦੀ ਇਸ ਵਕਤ ਇੱਕ ਪੱਕੀ ਠਿੱਡੀ ਉਮਰ ਜਿਹੜੀ ਉਹ ਇੱਕ ਸੌ ਅੱਠ ਸਾਲ ਹੈ ਮਾਸ਼ਾਅੱਲਾ।
ਹਾਂ
ਤੇ ਹਾਜੀ ਸਾਹਿਬ ਹੁਣ ਇੱਕ ਸੌ ਅੱਠ ਸਾਲ ਤੇ ਅੱਜ ਕੱਲ੍ਹ ਹਰ ਬੰਦੇ ਦੇ ਨਸੀਬ 'ਚ ਨਹੀਂ, ਚਾਲੀ ਪੰਜਾਹ ਤੇ ਬੰਦਾ ਜਾ ਕੇ ਪੂਰਾ ਹੋ ਜਾਂਦਾ ਹੈ।
ਬਿਲਕੁਲ।
ਹਾਂ
ਠੀਕ, ਬੜੀ ਮਿਹਰਬਾਨੀ ਜੀ ਹਾਜੀ ਸਾਹਿਬ ਕੋ।
ਪੰਤਾਲੀ ਪੰਤਾਲੀ ਪੰਜਾਹ ਸਾਲ ਸੀ ਜਦੋਂ ਮੈਂ ਹੱਜ ਕਰਕੇ ਆਇਆ, ਪੰਤਾਲੀ, ਇੱਕ ਵਾਲ ਨਹੀਂ ਸੀ ਚਿੱਟਾ ਮੇਰੀ ਦਾੜ੍ਹੀ 'ਚ, ਤੇ ਪੰਤਾਲੀ ਸਾਲ ਦੇ ਚਿੱਟੇ ਹੋਏ ਹੁੰਦੇ ਨੇ।
ਸਹੀ ਸਹੀ ਸਹੀ। ਚੀਮਾ ਸਾਹਿਬ, ਕੁਝ ਕਹਿਣਾ ਚਾਹੋਗੇ? ਕੋਈ ਤੁਹਾਡੀਆਂ ਯਾਦਾਂ ਕੋਈ ਹਰੀਆਂ ਹੋਈਆਂ ਹੋਣ ਹਾਜੀ ਸਾਹਿਬ ਦੀਆਂ?
ਬਸ ਮੇਰੀਆਂ ਨਹੀਂ,
ਲੋ ਜੀ ਸੱਜਣੋ, ਨਏ ਵਲਾਗ 'ਚ ਨਈ ਗੱਲਾਂ ਨਾਲ ਫਿਰ
ਇਹ
ਸਾਡੀਆਂ ਨਹੀਂ।
ਮੁਲਾਕਾਤ ਹੋਏਗੀ। ਰੱਬ ਰਾਖਾ।
ਇਹ ਇਹ ਇਹਦੀ ਮੈਂ ਤੁਹਾਨੂੰ ਸੁਣਾਉਣਾ ਨਾ।
ਇੱਕ ਮਿੰਟ ਜੀ।
ਇਹ ਕਮੀਜ਼ ਕਮੀਜ਼ ਗਲ ਕੋਈ ਨਹੀਂ ਸੀ ਹੁੰਦੀ, ਲੱਕ ਦੀ ਹੁੰਦੀ ਸੀ।
ਅੱਛਾ, ਹਾਂ,
ਉਹ ਲੱਕ ਦੀ ਦੇ ਪੱਲੇ ਦੋ ਰੋਟੀਆਂ ਨਹੀਂ ਇਹਨੇ ਟੋਟੇ ਕਰਕੇ ਬੱਧੀਆਂ ਹੀ ਹੁੰਦੀਆਂ ਸੀ, ਕੁੱਤੇ ਮਗਰ ਲਾਏ ਹੁੰਦੇ ਸਨ।
ਹਾਂ,
ਸ਼ੁਗਲ ਰੱਖਿਆ ਸੀ ਇਹਨਾਂ।
ਤੇ ਆਹੋ,
ਕੁੱਤੇ ਕੁੱਤੇ ਮੈਂ ਦੇਖਦਾ ਕੁੱਤੇ ਨੂੰ ਕੁੱਲੀਆਂ ਬਣਾਉਂਦੇ, ਕੁੱਤੇ ਬੱਚੇ ਸੁਣਦੀਆਂ ਹਨ ਨਾ, ਉਹਨਾਂ ਮੈਂ ਕੋਠੇ ਬਣਾਉਂਦਾ ਰਹਿੰਦਾ ਹਾਂ,
ਹਾਂ
ਹਾਂ, ਇਹ ਇਹ ਫਿਰ ਇਹ
ਜਿਹੜੀ ਸੂਰੀ ਦੇ ਬੱਚੇ ਵਿੱਚ ਪਾਏ ਸਮਝ ਆ ਗਏ।
ਹਾਂ,
ਸੂਰੀ ਦਾ ਕੁੱਤੇ ਦਾ ਬੜਾ ਪਿਆਰ ਹੈ।
ਇਹ ਫਿਰ ਟੁਰ ਗਿਆ ਸਰਗੋਧੇ,
ਹਾਂ,
ਅੱਛਾ
ਉੱਥੇ ਮੈਂ ਗਿਆ ਸਰਗੋਧੇ।
ਅੱਛਾ। ਹਾਜੀ ਸਾਹਿਬ, ਉਮਰ ਦਾ ਕਿੰਨਾ ਫਰਕ ਹੈ ਤੁਹਾਡਾ ਤੇ ਇਹਨਾਂ ਦਾ?
ਇਹ ਨਾਲ ਮੇਰਾ ਦੇ ਨਾਲ ਕੋਈ ਵੀਹ ਬਾਈ ਸਾਲ ਦਾ।
ਦਸ ਬਾਰਾਂ ਸਾਲ ਦਾ ਹੈ ਜੀ। ਹਾਂ,
ਅੱਛਾ, ਉੱਥੇ ਮੈਂ ਗਿਆ ਸਰਗੋਧੇ, ਉੱਥੇ ਵੱਡਾ ਭਰਾ ਹੁੰਦਾ ਸੀ, ਤੇ ਇਹਨੂੰ ਨਾ ਮੈਂ ਬਾਹੋਂ ਫੜ ਕੇ ਬਾਂਹ ਹੋਈ ਤੇ ਮੈਂ ਆਖਿਆ ਇਧਰ ਹੱਟ ਮਸੀਤੀ, ਇਹਦੇ ਤੇ ਕੁੱਤਿਆਂ ਦੇ ਮਗਰ ਭੱਜਾ ਫਿਰਨਾ।
ਸਰਗੋਧੇ। ਹਾਂ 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 ਹਾਂ,
ਇਹ ਉੱਥੇ ਮਸੀਤੀ ਵੜਿਆ, ਅੱਜ ਤੱਕ ਇਸ ਨਮਾਜ਼ ਨਹੀਂ ਛੱਡੀ। ਛੋਟਾ ਜਿਹਾ ਸੀ ਉਦੋਂ।
ਮਾਸ਼ਾਅੱਲਾ ਮਾਸ਼ਾਅੱਲਾ ਮਾਸ਼ਾਅੱਲਾ।
ਮੇਰੀ ਮੇਰੀ ਮੇਰੀ
ਨਮਾਜ਼ ਵੀ ਇਹਨੇ ਮਸੀਤੇ ਫੜ ਕੇ ਹੋਇਆ, ਗੇਟ ਤੇ ਭੱਜਦੇ ਸਨ, ਮੁੰਡੇ ਲੈ ਕੇ ਵੜ ਗਿਆ, ਕੋਈ ਨੱਸ ਗਿਆ, ਕੋਈ ਮੈਂ ਫਿਰ ਜਿਉਂ ਵੜਿਆ ਨਾ, ਕੋਈ ਸੂਲੇ ਬਸ ਉਹ ਸਖਤ ਸੀ, ਉਹ ਵੀ ਜਦ ਪੁੱਛਦਾ ਕਿੰਨੀਆਂ ਜਗ੍ਹਾ ਪੜ ਗਏ, ਜਿਹਨੇ ਜਿਹਨੇ ਦੋ ਪੜੀਆਂ, ਤਰੇ ਨਹੀਂ ਪੜੀਆਂ, ਨਹੀਂ ਤਰੇ ਸੋਟੀਆਂ ਮਾਰ ਲਈ।
ਹਾਂ ਹਾਂ।
ਉਹ ਉਹ ਵੀ ਸਾਨੂੰ ਜ਼ਿਆਦਾ ਕੁਝ ਇਹ ਤੇ ਇਹਨਾਂ ਆਵਾਜ਼ ਦਿੱਤਾ, ਕੋਈ ਬੋਝ ਉਧਰ ਵਾਸਤੇ ਦਾ ਪੈ ਗਿਆ।
ਲੋ ਜੀ, ਹਾਜੀ ਸਾਹਿਬ ਨਾਲ ਅਸੀਂ ਇੱਕ ਹੋਰ ਵਲਾਗ ਬਣਾਵਾਂਗੇ ਤੇ ਉਹ ਵੀ ਜ਼ਰੂਰ ਦੇਖਿਆ ਜੇ ਇਨਸ਼ਾਅੱਲਾ। ਉਹ ਹਾਜੀ ਸਾਹਿਬ ਨਾਲ ਅਸੀਂ ਗੁਫ਼ਤਗੂ ਕਰਾਂਗੇ। ਹਾਜੀ ਸਾਹਿਬ ਨੇ ਜਿਹੜਾ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਹੱਜ ਕੀਤਾ, ਬੱਸਾਂ ਤੋਂ ਉਸ ਵਕਤ ਹੱਜ ਹੁੰਦਾ ਸੀ, ਤੇ ਉਹ ਵੀ ਇੱਕ ਹਾਜੀ ਸਾਹਿਬ ਦੀ ਦੀਨੀ ਖਿਦਮਾਤ ਤੇ ਵੀ ਹਾਜੀ ਸਾਹਿਬ ਨਾਲ ਗੁਫ਼ਤਗੂ ਕਰਾਂਗੇ। ਇਹ ਵਲਾਗ ਅਸੀਂ ਇੱਥੇ ਹੀ ਖਤਮ ਕਰਨੇ ਆ ਤੇ ਨੈਕਸਟ ਵਲਾਗ 'ਚ ਫਿਰ ਹਾਜੀ ਸਾਹਿਬ ਨਾਲ ਹੀ ਮੁਲਾਕਾਤ।
ਉਹ ਬਾਰਾਂ ਸੌ ਦਾ ਨਹੀਂ ਅੱਜ ਹੋਇਆ, ਬਾਰਾਂ ਸੌ ਦਾ ਤੁਹਾਡਾ ਤੁਹਾਡਾ ਬਾਰਾਂ ਸੌ ਦਾ ਅੱਜ।
ਇਹ ਬਾਤ।